ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਜਿਵੇਂ ਆਪਾਂ ਜਾਣਦੇ ਹਾਂ ਕਿ ਅੱਸੂ ਮਹੀਨੇ ਦੇ ਸ਼ੁਰੂ ਹੁੰਦਿਆਂ ਹੀ ਠੰਡ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਪਰਮਾਤਮਾ ਕਰੇ ਇਹ ਸੀਜ਼ਨ ਤੁਹਾਡੇ ਲਈ ਠੰਡੇ ਬੁੱਲੇ ਤੇ ਠੰਡੀਆਂ ਹਵਾਵਾਂ ਲੈ ਕੇ ਆਏ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਇੰਝ ਹੀ ਹਾਜ਼ਰੀ ਭਰਦੇ ਰਹੀਏ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਜਿਹੜੇ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਕਰਦੇ ਹੋ, ਰਿਸਪੌਂਸ ਦਿੰਦੇ ਹੋ, ਲਾਈਕ ਤੇ ਸ਼ੇਅਰ ਕਰਦੇ ਹੋ, ਤੇ ਤੁਹਾਡੀ ਬਦੌਲਤ ਹੀ ਅਸੀਂ ਸਬਜ਼ੀ ਮੰਡੀ ਦੇ ਰੇਟਾਂ ਦੀ ਜਿਹੜੀ ਸਹੀ ਜਾਣਕਾਰੀ ਉਹ ਘਰ ਘਰ ਤੱਕ ਪਹੁੰਚਦੀ ਕਰ ਪਾ ਰਹੇ ਹਾਂ। ਤਹਿ ਦਿਲੋਂ ਤੁਹਾਡੇ ਧੰਨਵਾਦੀ ਹਾਂ ਜੀ। ਅੱਜ ਗੱਲ ਸ਼ੁਰੂ ਕਰਨ ਲੱਗੇ ਜੀ ਹਰੀ ਮਿਰਚ ਤੋਂ। ਹਰੀ ਮਿਰਚ ਦਾ ਰੇਟ ਜੀ ਟਿਕਿਆ ਹੋਇਆ 40 ਤੋਂ 45 ਅੱਜ ਹਰੀ ਮਿਰਚ ਵਿਕੀ ਹੈ ਜੀ ਸਬਜ਼ੀ ਮੰਡੀ ਦੇ ਵਿੱਚ। 40 ਤੋਂ 45 ਤੱਕ ਰੇਟ ਹਰੀ ਮਿਰਚ ਦਾ ਰਿਹਾ ਜੀ। ਇਸ ਤੋਂ ਇਲਾਵਾ ਗੱਲ ਕਰਨ ਲੱਗੇ ਜੀ ਟਮਾਟਰ ਦੀ। ਟਮਾਟਰ ਵੀ ਰੇਟ ਲਗਭਗ ਟਿਕਿਆ ਹੀ ਆਉਂਦਾ। ਅੱਜ 25 ਤੋਂ ਲੈ ਕੇ 30 ਤੱਕ ਟਮਾਟਰ ਵਿਕਿਆ ਜੀ। ਜਿਹੜਾ ਟਮਾਟਰ ਦਾ ਰੇਟ ਆ ਉਹ 25 ਤੋਂ 30 ਤੱਕ ਪ੍ਰਤੀ ਕਿਲੋ ਸਬਜ਼ੀ ਮੰਡੀ 'ਚ ਵਿਕਿਆ ਜੀ। ਇਸ ਤੋਂ ਇਲਾਵਾ ਪਿਆਜ਼ ਦੀ ਬਹੁਤ ਹਲਚਲ ਹੋਈ ਹੋਈ ਹੈ। ਪਿਆਜ਼ ਅੱਜ 45 ਤੋਂ ਲੈ ਕੇ 48 ਤੱਕ ਪ੍ਰਤੀ ਕਿਲੋ ਵਿਕਿਆ। ਕੱਲ੍ਹ ਇਹ 50, 52 ਤੱਕ ਵੀ ਪਹੁੰਚ ਗਿਆ ਸੀ। ਹੋ ਸਕਦਾ ਵੀ ਹੁਣ ਵੀ ਹਲਚਲ ਹੋ ਜੇ। ਥੋੜ੍ਹਾ ਜਿਹਾ ਇਹਦਾ ਡਰ ਜਿਹਾ ਹੀ ਚੱਲੀ ਜਾਂਦਾ, ਰੇਟ ਹਾਈ ਹੈ ਜੀ। ਮਟਰ ਆ ਜੀ, ਮਟਰ ਦਾ ਵੀ ਰੇਟ ਥੋੜ੍ਹਾ ਹਾਈ ਚੱਲ ਰਿਹਾ। 130 ਤੋਂ ਲੈ ਕੇ 150 ਤੱਕ ਪ੍ਰਤੀ ਕਿਲੋ ਜਿਹੜਾ ਮਟਰ ਵਿਕ ਰਿਹਾ। ਮਟਰ ਥੋੜ੍ਹਾ ਜਿਹਾ ਮੰਡੀ 'ਚ ਹੁਣ ਘਟਿਆ ਹੋਇਆ, ਪਰ ਜਿਹੜਾ ਇਹਦਾ ਰੇਟ ਆ ਉਹ 130 ਤੋਂ ਲੈ ਕੇ 150 ਤੱਕ ਪ੍ਰਤੀ ਕਿਲੋ ਆ। ਗੋਭੀ ਵੀ ਥੋੜ੍ਹੀ ਜਿਹੀ ਹਾਈ ਰਹੀ ਹੈ ਜੀ। ਗੋਭੀ ਵੀ 40 ਤੋਂ ਲੈ ਕੇ 50 ਤੱਕ ਪ੍ਰਤੀ ਕਿਲੋ ਮੰਡੀ 'ਚ ਵਿਕੀ ਆ ਜੀ। ਜਿਹੜਾ ਗੋਭੀ ਦਾ ਰੇਟ ਆ ਉਹ 40, 45, 50 ਜਿਹਾ ਜੀ ਗੋਭੀ, ਉਹੋ ਜਿਹਾ ਰੇਟ ਮੰਡੀ 'ਚ ਲੱਗ ਰਿਹਾ। ਲਸਣ ਵੀ ਹਾਈ ਚੱਲ ਰਿਹਾ ਜੀ। ਲਸਣ 200 ਤੋਂ ਸ਼ੁਰੂ ਹੋ ਜਾਂਦਾ ਤੇ 240, 30, 250 ਤੱਕ ਲਸਣ ਜਿਹੜਾ ਵਿਕ ਰਿਹਾ, ਜਿਹੜਾ ਕਿਸਾਨਾਂ ਲਈ ਆਪਾਂ ਕਹਿੰਦੇ ਵੀ ਚਿੱਟਾ ਸੋਨਾ ਸਾਬਤ ਹੋ ਰਿਹਾ, ਕਿਸਾਨਾਂ ਦੀ ਵੀ ਹੈਲਪ ਹੋ ਰਹੀ ਹੈ। ਘੀਆ ਜੀ, ਘੀਆ 20 ਤੋਂ ਲੈ ਕੇ 25 ਤੱਕ ਪ੍ਰਤੀ ਕਿਲੋ ਵਿਕ ਰਿਹਾ ਜੀ। 20 ਤੋਂ 25 ਘੀਏ ਦਾ ਰੇਟ ਆ ਜੀ ਸਬਜ਼ੀ ਮੰਡੀ 'ਚ। ਇਹ ਵੀ ਰੇਟ ਕਈ ਹਫ਼ਤਿਆਂ ਦਾ ਇੱਥੇ ਬਣਿਆ ਹੋਇਆ। ਆਲੂ ਦਾ ਵੀ ਰੇਟ ਵੀ ਟਿਕਿਆ ਹੋਇਆ ਜੀ। ਪਹਿਲਾਂ 1200 ਤੱਕ ਤੁਰਿਆ ਪਿਆ ਤੇ ਪਰ ਹੁਣ 1000 ਪ੍ਰਤੀ ਗੱਟਾ ਵਿਕ ਰਿਹਾ ਜੀ। ਜਿਹੜਾ ਗੱਟਾ ਉਹ 50 ਕਿਲੋ ਦਾ ਹੁੰਦਾ ਆਲੂਆਂ ਦਾ ਤੇ 1000 ਪ੍ਰਤੀ ਗੱਟਾ ਆਲੂਆਂ ਦਾ ਸਬਜ਼ੀ।